ਕਿਹਨੂੰ ਵੋਟਾਂ ਪਾਉਂਗੇ?
ਅਸੀਂ ਤਾਂ ਮੋਦੀ ਨੂੰ ਪਾਵਾਂਗੇ। ਹੁਣ ਲੀਡਰ ਬਦਲਦੇ ਹੋਏ ਅਸੀਂ ਬਦਲੀ ਜਾਂਦੇ।
ਹੁਣ ਤੁਹਾਨੂੰ ਕਿਹੜੀ ਸਰਕਾਰ ਚੰਗੀ ਲੱਗਦੀ ਹੈ?
ਮੋਦੀ ਦਾ ਵਿਦੇਸ਼ ਨੀਤੀ ਸਹੀ ਆ, ਸਾਨੂੰ ਤਾਂ ਇੱਕ ਇੱਕ ਚੰਗੀ ਲੱਗਦੀ ਹੈ ਬਸ। ਵਿਦੇਸ਼ ਨੀਤੀ ਸਹੀ ਆ, ਬਾਕੀ ਮੋਦੀ ਵੀ ਜਿਹੜਾ ਐਡਾ ਕੋਈ ਖਾਸ ਨਹੀਂ ਕੰਮ ਕਰ ਰਿਹਾ।
ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਹ ਸਾਨੂੰ ਕਣਕ ਹੀ ਨਹੀਂ ਮਿਲੀ।
ਦੋ ਸਰਕਾਰਾਂ ਲੰਘ ਜਾਣਗੀਆਂ ਜੀ, ਆਟਾ ਆਉਂਦੇ ਨੂੰ ਤਾਂ ਇੱਥੇ ਤੱਕ।
ਇਹ ਸਰਕਾਰ ਕਿਹੜੀ ਚੰਗੀ ਲੱਗਦੀ ਹੈ ਤੁਹਾਨੂੰ?
ਸਰਕਾਰ ਤਾਂ ਅਸੀਂ ਤਾਂ ਮੋਦੀ ਨੂੰ ਵੋਟ ਪਾਵਾਂਗੇ ਜੀ, ਅਸੀਂ ਤਾਂ ਦਲ ਹੀ ਬਦਲਾਂਗੇ ਐਤਕੀ।
ਪਾਰਟੀ ਇਸ ਵਾਰ ਤਾਂ ਬਸ ਮੋਦੀ ਚੁਣਿਆ।
ਸਭ ਡੀਜੀਆਂ ਬੀਜੀਆਂ ਵਾਲੇ ਆ ਜੀ। ਜਿਹੜਾ ਅਕਾਲੀਆਂ ਨੇ ਕੰਮ ਕੱਢਣਾ ਉਹ ਅਕਾਲੀ ਕੱਢਦੇ ਆ। ਅਕਾਲੀਆਂ ਦੀ ਇਹ ਸਰਕਾਰ ਪੂਰੀ ਟੌਪ ਦੀ ਹੈ ਜੀ। ਜਿਹੜਾ ਕਿਹੜਾ ਪਹਿਲਾਂ ਝੰਡੇ ਲੈ ਕੇ ਚੱਕੀ ਫਿਰਦੇ ਸੀ, ਅਸੀਂ ਐ ਕਰ ਦਾਂਗੇ, ਜਾਓ ਕਰ ਦਾਂਗੇ, ਮਰੇ ਮਰਗ ਤੇ ਨਹੀਂ ਆਉਂਦੇ ਬਾਅਦ ਚ ਇਹ।
ਨਾਲੇ ਕਹਿੰਦੇ ਅਕਾਲੀਆਂ ਨੇ ਲੁੱਟਿਆ ਬਹੁਤ ਆ।
ਲੁੱਟਿਆ ਉਹਦਾ ਜਿਹੜੇ ਹੁਣ ਆ ਚੰਗਾ ਕਰਕੇ।
ਹੁਣ ਇਲੈਕਸ਼ਨ ਆ ਗਏ, ਫਿਰ ਹੁਣ ਘਰਾਂ 'ਚ ਵੋਟਾਂ ਲੈਣ ਆਉਣਗੇ।
ਆਓ ਯਾਰ, ਅਸੀਂ ਤਾਂ ਅੱਖਾਂ ਮੀਚੀਆਂ, ਅਸੀਂ ਤਾਂ ਧੱਕੇ ਨਾਲ ਮੋੜਾਂਗੇ, ਅਕਾਲੀਆਂ ਨੂੰ ਹੱਕ ਜੋੜ ਕੇ ਪਾਵਾਂਗੇ।
ਅਕਾਲੀਆਂ ਨੂੰ ਵੋਟ ਪਾਈ ਤਾਂ ਜਾਣੀ ਕਿ ਕੀਮਤ ਪੈਂਦੀ ਤੁਹਾਡੀ?
ਕੀਮਤ ਪੈਂਦੀ ਹੀ ਪੈਂਦੀ ਆ।
ਹੁਣ ਸਰਕਾਰ ਕਿਹਦੀ ਲੈ ਕੇ ਆਉਂਗੇ ਹੁਣ?
ਅਕਾਲੀ ਦੀ ਆਊਗੀ, ਆਪਾਂ ਤਾਂ ਅਕਾਲੀ ਨੂੰ ਪਾਵਾਂਗੇ, ਦੋਵਾਂ ਨੂੰ ਹੋਰ ਕਹਿ ਕੇ ਪਵਾਉਂਗਾ ਮੈਂ ਤਾਂ।
ਅੱਛਾ, ਜੇ ਇੱਕ ਯਾਰ ਨੇ ਕਹਿੰਦਾ ਦੂਜੇ ਯਾਰ ਪਿੱਛੇ ਵੋਟ ਪਾ ਦੂਗਾ?
ਪਾ ਦੂਗਾ, ਜਾ ਯਾਰ ਇੱਥੇ ਬੰਦਾ ਮਾਰਨ ਨੂੰ ਤਿਆਰ ਆ ਯਾਰ, ਯਾਰਾਂ ਖਾਤਰ।
ਬਾਪੂ, ਫਿਰ ਹੁਣ ਲੋਕ ਸਭਾ ਦੀਆਂ ਵੋਟਾਂ ਆ ਗਈਆਂ ਤੇ ਕਿਹੜੀ ਸਰਕਾਰ ਚੰਗੀ ਲੱਗਦੀ ਹੈ, ਕਿਹਨੂੰ ਵੋਟਾਂ ਪਾਉਂਗੇ?
ਅਸੀਂ ਤਾਂ ਮੋਦੀ ਨੂੰ ਪਾਵਾਂਗੇ।
ਅੱਛਾ।
ਮੋਦੀ ਸਾਰਾ ਫਾਇਦਾ ਮੋਦੀ ਕਰਦਾ ਸਾਨੂੰ ਤਾਂ।
ਜੀ।
ਜੋ ਜੋ ਦਿੰਦਾ ਰਾਸ਼ਨ ਕਾਰਡ, ਔਰ ਦੂਜੀ ਕਣਕ ਦਿੰਦਾ ਫ੍ਰੀ।
ਅੱਛਾ।
ਆਹ ਸਿਲੰਡਰ ਵੀ ਫ੍ਰੀ ਦਿੰਦਾ ਗਰੀਬਾਂ ਨੂੰ।
ਜੀ।
ਤੇ ਜਿਹੜੇ ਉਹ ਲੋਕਾਂ ਨੂੰ ਕਰਜ਼ੇ ਕੁਰਜ਼ੇ ਦਿੰਦਾ, ਸਾਡੇ ਤਾਂ ਨਹੀਂ ਮਿਲੇ ਜੀ।
ਜੀ।
ਤੇ ਉਹ ਆਪ ਸਾਰਾ ਫਾਇਦਾ ਕਰਦਾ ਮੋਦੀ।
ਜੀ, ਤੁਸੀਂ ਕਿਸਾਨ ਹੋ?
ਅਸੀਂ ਕਿਸਾਨ ਹੀ।
ਤੇ ਨਾਲੇ ਤਾਂ ਮੋਦੀ ਕਹਿੰਦੇ ਵੀ ਦਿੱਲੀ ਦੇ ਜਿਹੜੇ ਬਾਰਡਰ ਤੇ ਕਿਸਾਨ ਬੈਠੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੀ ਜਾਂਦਾ।
ਉਹ ਸਿੱਟੀ ਜਾਵੇ, ਸਿੱਟੀ ਜਾਵੇ, ਨਾ ਜਾਣਾ ਇਹ ਤਾਂ ਪੈਸੇ ਲੈ ਕੇ ਮੁੱਕ ਜਾਂਦੇ ਕਿਸਾਨ ਕਿਹੜੇ ਇਹ?
ਕਿਵੇਂ?
ਇਹ ਤੋਂ ਥਾਂ ਥਾਂ ਪੈਸੇ ਭਾਲਦੇ ਹਰ ਵੇ।
ਕਿਵੇਂ ਪੈਸੇ ਭਾਲਦੇ ਆ?
ਭਾਲਦੇ ਆ, ਹੁਣ ਫਸਲਾਂ ਮਰ, ਸਾਡੇ ਪਿੰਡ ਮਰੀ ਪਈ ਕੋਈ ਨਹੀਂ ਤੇ ਇਹ ਪੈਸੇ 80 ਲੱਖ ਰੁਪਇਆ, 87 ਲੱਖ ਲੈ ਗਏ।
ਅੱਛਾ, ਵੀ ਕਿਹੜੇ ਜਥੇਬੰਦੀ ਲੈ ਗਈ ਹੈ ਕੋਈ?
ਜਥੇਬੰਦੀਆਂ ਲੱਗੀਆਂ, ਹੋਰ ਕੌਣ?
ਕਿਹੜੀ ਜਥੇਬੰਦੀ, ਕੋਈ ਨਾਂ ਯਾਦ ਹੈ?
ਨਾਂ ਨੂੰ ਨਹੀਂ ਆਪਣੀ ਯਾਦ, ਨਾ ਹੀ ਆਪਾਂ ਜਥੇਬੰਦੀਆਂ ਸਹਿਮਤ ਰਹਿੰਦੇ।
ਅੱਛਾ, ਤੁਸੀਂ ਕਹਿੰਦੇ ਆ ਵੀ ਮੋਦੀ ਦੀ ਸਰਕਾਰ ਵਧੀਆ ਹੈ, ਜਾਣੀ ਕਿ ਕਿਸਾਨ ਮਾੜੇ ਆ, ਤੁਸੀਂ ਐਂ ਕਹਿੰਦੇ ਆ?
ਹਾਂ।
ਜੀ ਨਹੀਂ, ਕਿਸਾਨ ਕਹਿੰਦੇ ਆ ਵੀ ਜਿਹੜੀ ਫਸਲਾਂ ਤੇ ਸਾਨੂੰ ਐਮਐਸਪੀ ਮਿਲਣੀ ਚਾਹੀਦੀ ਹੈ, ਮੋਦੀ ਕਿਉਂ ਨਹੀਂ ਦੇ ਰਿਹਾ? ਲੰਮੇ ਸਮੇਂ ਤੋਂ ਜਾਣੀ ਕਿ ਕਿਸਾਨ ਮੰਗ ਕਰਦੇ ਆ। ਫਿਰ ਜੇ ਤੁਹਾਡੀ ਸਰਕਾਰ ਮੋਦੀ ਦੀ ਹੈ, ਤੁਸੀਂ ਕਹਿੰਦੇ ਅਸੀਂ ਮੋਦੀ ਨੂੰ ਚਾਹੁੰਦੇ ਹੋ।
ਮੋਦੀ ਦੀ ਸਰਕਾਰ ਨੇ ਅਸੀਂ ਵੋਟਾਂ ਬੰਦੇ ਕਾਂਗਰਸੀ ਹੈ।
ਅੱਛਾ।
ਹੁਣ ਅੱਕ ਕੇ ਅਸੀਂ ਵੋਟਾਂ ਐਤਕੀ ਪਿੱਛੇ ਵਾਲੇ ਝਾੜੂ ਨੂੰ ਪਾਤੀਆਂ।
ਅੱਛਾ।
ਤੇ ਐਤਕੀ ਹੁਣ ਝਾੜੂ ਨੂੰ ਛੱਡ ਕੇ ਤੇ ਐਤਕੀ ਮੋਦੀ ਨੂੰ ਪਾਵਾਂਗੇ।
ਨਹੀਂ, ਹੁਣ ਤੁਸੀਂ ਕਾਂਗਰਸੀ ਸੀ, ਫਿਰ ਆਮ ਆਦਮੀ ਨੂੰ ਪਾਰਟੀਆਂ, ਹੁਣ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੁਸੀਂ ਕੋਈ ਮੋਦੀ ਨੂੰ ਪਾਓਗੇ, ਫਿਰ ਤਾਂ ਐਂ ਦਲ ਬਦਲਦੇ ਰਹੋਗੇ?
ਦਲ ਬਦਲਦੇ ਰਵਾਂਗੇ। ਦਲ ਜਿਵੇਂ ਲੋਕ ਬਦਲਦੇ, ਇਹ ਲੀਡਰ ਬਦਲਦੇ ਉਵੇਂ ਅਸੀਂ ਬਦਲੀ ਜਾਂਦੇ।
ਜੇ ਮੋਦੀ ਨੇ ਫਿਰ ਕੰਮ ਨਾ ਕਰੇ ਫਿਰ ਅੱਗੇ?
ਫਿਰ ਨਾ ਕਰੇ ਫਿਰ ਮੋਦੀ ਨਾ ਪਾਵਾਂਗੇ।
ਫਿਰ ਹੁਣ ਚੌਥੀ ਪੰਜਵੀਂ ਕਿਹੜੀ ਲੈ ਕੇ ਆਉਂਗੇ?
ਪੰਜਵੀਂ ਜਿਹੜੀ ਕੋਈ ਮਰਜ਼ੀ ਹੈ ਜੀ।
ਅੱਛਾ, ਕੋਈ ਨਵੀਂ ਪਾਲੋਗੇ?
ਨਾ, ਨਵੀਂ ਕੋਈ ਨਹੀਂ, ਬਸ।
ਅੱਛਾ, ਇੱਧਰ ਹੀ ਪੁੱਛ ਲੈਂਦੇ ਹਾਂ, ਬਾਈ ਕਿਵੇਂ ਲੱਗਦਾ ਤੁਹਾਨੂੰ? ਬਾਈ ਦਾ ਕਹਿੰਦਾ ਅਸੀਂ ਮੋਦੀ ਨੂੰ ਵੋਟ ਪਾਉਣੀ, ਤੁਹਾਨੂੰ ਕਿਹੜੀ ਸਰਕਾਰ ਚੰਗੀ ਲੱਗਦੀ ਹੈ?
ਜੇ ਮੋਦੀ ਦਾ ਵਿਦੇਸ਼ ਨੀਤੀ ਸਹੀ ਆ, ਸਾਨੂੰ ਤਾਂ ਇੱਕ ਇੱਕ ਚੰਗੀ ਲੱਗਦੀ ਹੈ ਬਸ। ਵਿਦੇਸ਼ ਨੀਤੀ ਸਹੀ ਆ, ਬਾਕੀ ਮੋਦੀ ਵੀ ਜਿਹੜਾ ਐਡਾ ਕੋਈ ਖਾਸ ਨਹੀਂ ਕੰਮ ਕਰ ਰਿਹਾ। ਗਰੀਬਾਂ ਦੇ ਪੱਖ 'ਚ ਬਹੁਤ ਘੱਟ ਕੰਮ, ਗਰੀਬਾਂ ਦੀ ਆਵਾਜ਼ ਬਹੁਤ ਘੱਟ ਸੁਣੀ ਜਾਂਦੀ ਹੈ।
ਜੀ।
ਤੇ ਨਾ ਹੀ ਗਰੀਬਾਂ ਦੇ ਪੱਖ 'ਚ ਕੋਈ ਐਸਾ ਕਾਨੂੰਨ ਹੈਗਾ ਵੀ ਜਿਹੜਾ ਕੋਈ ਗਰੀਬਾਂ ਨੂੰ ਸਹਾਇਤਾ ਦਵਾ ਸਕੇ।
ਜੀ।
ਦੇਖੋ, ਕਿਸੇ ਦਾ ਕੋਈ ਗੱਲਬਾਤ ਹੁੰਦੀ ਹੈ ਕਿਸੇ ਨਾਲ ਉੱਚੀ ਨੀਵੀਂ, ਪੈਸੇ ਵਾਲਾ ਪੈਸੇ ਦੇ ਕੇ ਨਿਕਲ ਜਾਂਦਾ, ਗਰੀਬ ਤੇ ਫੇਰ ਉੱਥੇ ਫਸ ਜਾਂਦਾ।
ਜੀ। ਨਹੀਂ, ਤੁਹਾਨੂੰ ਸਰਕਾਰ ਕਿਹੜੀ ਵਧੀਆ ਲੱਗੀ ਆ? ਚਾਰ ਸਰਕਾਰਾਂ ਆ ਗਈਆਂ, ਕਾਂਗਰਸੀ, ਅਕਾਲੀ, ਆਮ ਆਦਮੀ ਪਾਰਟੀ ਤੇ ਬੀਜੇਪੀ, ਚਾਰ ਸਰਕਾਰ ਜਾਣੀ ਕਿ ਪਾਰਟੀਆਂ ਆ ਗਈਆਂ, ਤੁਹਾਨੂੰ ਵਧੀਆ ਪਾਰਟੀ ਕਿਹੜੀ ਲੱਗਦੀ ਆ?
ਹਜੇ ਤੱਕ ਤਾਂ ਕੋਈ ਸੱਚਾਈ ਵਾਲਾ ਬੰਦਾ ਹੀ ਨਹੀਂ ਆਇਆ, ਸਾਰੇ ਘਟਾਲੇਬਾਜ਼ ਹੀ ਆ।
ਅੱਛਾ।
ਜਿੰਨੇ ਵੀ ਹੈਗੇ ਸਾਰਿਆਂ ਨੇ ਘਟਾਲੇ ਕੀਤੇ, ਕੀਤੇ ਵੀ ਸੈਂਕੜੇ ਕਰੋੜਾਂ 'ਚ ਆ।
ਅੱਛਾ, ਫਿਰ ਵੋਟ ਕਿਹਨੂੰ ਪਾਓਗੇ ਜੇ ਤੁਸੀਂ ਕਹਿੰਦੇ ਸਾਰੇ ਹੀ ਘਟਾਲੇਬਾਜ਼ ਆ, ਸਾਰੇ ਹੀ ਘਪਲੇਬਾਜ਼ ਆ, ਫਿਰ ਚੰਗਾ ਕਿਹੜਾ? ਮੈਂ ਚੰਗਾ ਪੁੱਛ ਰਿਹਾ, ਚੰਗਾ ਕਿਹੜਾ ਲੱਗਦਾ? ਚੰਗਾ ਕੋਈ ਨਹੀਂ ਲੱਗਦਾ?
ਹਜੇ ਕੋਈ ਨਹੀਂ ਚੰਗਾ ਲੱਗਦਾ, ਜਦ ਸਾਡੀ ਆਵਾਜ਼ ਨਹੀਂ ਸੁਣ ਰਿਹਾ ਕੋਈ।
ਜੀ। ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ ਤੁਹਾਡੇ ਤੱਕ ਪਹੁੰਚਦੀਆਂ ਨੇ ਪਿੰਡਾਂ 'ਚ?
ਦੇਖੋ ਜੀ, ਬੈਂਕ ਦੇ ਵਿੱਚ ਜੇ ਕੋਈ ਸਾਡਾ ਬੰਦਾ ਲੋਨ ਲੈਣ ਮੰਗਣ ਜਾਂਦਾ, ਬੈਂਕ ਲੋਨ ਹੀ ਨਹੀਂ ਦਿੰਦੀ
ਜੀ।
ਭਾਵੇਂ ਪੜ੍ਹਿਆ ਲਿਖਿਆ ਹੋਵੇ, ਉਹਨੂੰ ਵੀ ਲੋਨ ਨਹੀਂ ਮਿਲਦਾਗਾ।
ਅੱਛਾ।
ਤੇ ਜਿਹਦੇ ਕੋਲੇ ਕੋਈ ਸੋਰਸ ਹੈਗਾ, ਕਮਾਈ ਦਾ ਸਾਧਨ ਹੈਗਾ ਚੰਗਾ, ਉਹਨੂੰ ਮਿਲਦੇ ਹੈਗੇ।
ਅੱਛਾ।
ਬਸ ਸਾਨੂੰ ਨਹੀਂ ਮਿਲਦੇ ਗਰੀਬਾਂ ਨੂੰ।
ਜੀ। ਨਹੀਂ ਨਹੀਂ, ਸੋਨੂੰ ਕਾਹਤੋਂ ਨਹੀਂ ਮਿਲਦੇ, ਕਾਰਨ ਕੀ ਹੈ?
ਬਸ ਸਾਨੂੰ ਨਹੀਂ ਦੇ ਰਿਹਾ ਹੈਗਾ, ਸਾਡੇ ਨਾਲ ਕੋਈ ਵੱਖਰੀ ਗੱਲਬਾਤ ਕਰ ਲੈਂਦੇ ਆ ਸਾਡੇ ਨਾਲ।
ਜੀ। ਨਹੀਂ ਨਹੀਂ, ਲੋਨ ਲੈਣ ਖਾਤਰ ਨਾ ਬਹੁਤ ਫਾਰਮੈਟੀਆਂ ਕਰਨੀਆਂ ਪੈਂਦੀਆਂ, ਕਈ ਵਾਰ ਫਾਰਮੈਲਿਟੀ ਨਹੀਂ ਪੂਰੀ ਹੁੰਦੀ ਤੁਹਾਤੋਂ, ਤਾਂ ਕਰਕੇ ਲੋਨ ਨਹੀਂ ਮਿਲਦਾ। ਲੋਨ ਤਾਂ ਜਾਣੀ ਕਿ ਹਰੇਕ ਬੰਦੇ ਨੂੰ ਮਿਲਦਾ।
ਨਹੀਂ, ਫਾਰਮੈਲਿਟੀ ਅਸੀਂ ਕਿੱਥੋਂ ਪੂਰੀ ਕਰਾਂਗੇ? ਅਸੀਂ ਤਾਂ ਗਰੀਬ ਬੰਦੇ ਆ, ਸਾਡੇ ਕੋਲ ਆਧਾਰ ਕਾਰਡ ਹੁੰਦਾ ਇਕੱਲਾ।
ਅੱਛਾ।
ਸਾਡੇ ਕੋਲੇ ਹੋਰ ਕੋਈ ਸੋਰਸ ਹੀ ਨਹੀਂ ਹੁੰਦਾ ਕਮਾਈ ਦਾ।
ਜੀ।
ਅਸੀਂ ਸਰਕਾਰ ਤੋਂ ਲੈ ਕੇ ਕੰਮ ਚਲਾਉਣਾ, ਉਹ ਸਾਡੇ ਕੋਲ ਸਰਕਾਰ ਮੰਗ ਪੂਰੀ ਨਹੀਂ ਕਰਦੀ।
ਜੀ। ਨਾਲੇ ਕਹਿੰਦੇ ਪਿੰਡਾਂ ਵਾਲੇ ਮੋਦੀ ਦੇਈ ਜਾਂਦਾ ਛੋਟੇ ਛੋਟੇ ਸਕੀਮਾਂ 10-10 ਹਜ਼ਾਰ ਵਾਲੀਆਂ।
ਛੋਟੀਆਂ ਮੋਟੀਆਂ ਦੇਈ ਜਾਂਦਾ, ਜਿਹੜੇ ਕੋਈ ਗਿਣੇ ਚੁਣੇ ਬੰਦੇ ਉਹਨਾਂ ਨੂੰ ਦਿੰਦਾ, ਸਾਰਿਆਂ ਨੂੰ ਤਾਂ ਦੇ ਨਹੀਂ ਰਹੇ।
ਤੇ ਕਣਕ ਨਹੀਂ ਮਿਲਦੀ ਤੁਹਾਨੂੰ? ਮੋਦੀ ਵਾਲੀ ਆਉਂਦੀ ਫਰੀ ਵਾਲੀ, ਉਹਦਾ 1 ਰੁਪਈਏ ਵੀ ਨਹੀਂ ਮਿਲਦੀ। ਪੰਜਾਬ ਸਰਕਾਰ ਦੇ ਤਾਂ ਜਾਣੀ ਕਿ 2 ਰੁਪਏ ਕਿਲੋ ਆ, ਜਿਹੜੀ ਮੋਦੀ ਵਾਲੀ ਤਾਂ ਬਿਲਕੁਲ ਹੀ ਫਰੀ ਆ।
ਮੋਦੀ ਵਾਲੀ ਇਕੱਲੀ ਕਣਕ ਹੀ ਮਿਲ ਰਹੀ ਨਾ, ਬਾਕੀ ਜਿਹੜਾ ਨੌਕਰੀਆਂ ਨੂਕਰੀਆਂ ਦਾ ਸਾਧਨ ਕੋਈ ਬਣਾ ਹੀ ਨਹੀਂ ਰਿਹਾ ਕੋਈ।
ਅੱਛਾ।
ਉਹਦਾ ਵੀ ਕੋਈ ਪ੍ਰਬੰਧ ਹੋਣਾ ਚਾਹੀਦਾ। ਇੰਨੀ ਜਨਸੰਖਿਆ ਵਧੀ ਜਾਂਦੀ ਹੈ, ਉਹਨਾਂ ਨੂੰ ਨੌਕਰੀ ਦਾ ਤਾਂ ਵਧਾਉਣਾ ਹੀ ਪਊਗਾ।
ਜੀ।
ਹੱਲ ਕਰਨਾ ਹੀ ਪਊਗਾ ਨਾ।
ਜੀ। ਕਣਕ ਮਿਲੀ ਜਾਂਦੀ ਆ?
ਕਣਕ ਮਿਲੀ ਜਾਂਦੀ ਹੈ।
ਪੰਜਾਬ ਸਰਕਾਰ ਵਾਲੀ ਮਿਲੀ ਜਾਂਦੀ ਆ?
ਪੰਜਾਬ ਸਰਕਾਰ ਵਾਲੀ ਹਜੇ ਨਹੀਂ ਮਿਲੀਗੀ, ਬਹੁਤ ਚਿਰ ਹੋ ਗਿਆ ਹੁਣ।
ਕਿੰਨਾ ਚਿਰ ਹੋ ਗਿਆ?
ਜੋ ਸਰਕਾਰ
ਹੁਣ ਲਗਭਗ 1.5 ਸਾਲ ਹੋ ਗਿਆ ਇਸ ਨੂੰ।
ਇਹ ਸੋ ਬੜਾ ਹੋ ਗਿਆ।
ਕਿੰਨਾ?
ਹੋ ਗਏ ਨੇ ਸਰਕਾਰ ਬਣੇ 2 ਸਾਲ ਹੋ ਗਏ।
2 ਸਾਲ ਹੋ ਗਏ, ਹਾਂ।
ਹਾਂ, 2 ਸਾਲ ਹੋ ਗਏ ਮੈਨੂੰ।
2 ਸਾਲ ਦੀ ਤੁਹਾਡੇ ਰੋੜੀ ਕਪੂਰੇ ਦੇ ਵਿੱਚ ਕਣਕ ਹੀ ਨਹੀਂ ਮਿਲੀ?
ਨਹੀਂ ਮਿਲੀ, ਪੰਜਾਬ ਸਰਕਾਰ ਨੇ ਦਿੱਤਾ ਕੁਛ।
ਸਰਕਾਰ ਵਾਲੀ ਨਹੀਂ।
ਪੰਜਾਬ ਸਰਕਾਰ ਦੀ ਗੱਲ ਕਰਦਾ, ਪੰਜਾਬ ਸਰਕਾਰ ਦੀ ਕਣਕ ਮਿਲੀ ਨਹੀਂ? ਵੇਖ ਲਓ ਕਿ ਤੁਹਾਡਾ ਕਾਰਡ ਬਣਿਆ?
ਬਣਿਆ।
ਤੁਹਾਡੇ ਕੋਲ ਜ਼ਮੀਨ ਕਿੰਨੀ ਆ?
ਜ਼ਮੀਨ ਹੈ ਨਹੀਂ, ਖੇਤੀਬਾੜੀ ਕਰਦੇ ਆ ਦਿਹਾੜੀ ਦੇ ਪਾ ਦਾ।
ਅੱਛਾ, ਯਾਨੀ ਕਿ ਕਾਰਡ ਬਣਿਆ ਤੁਹਾਡਾ, ਨੀਲਾ ਕਾਰਡ ਬਣਿਆ ਬਾਦਲ ਵਾਲਾ?
ਸਾਰਾ ਹੀ ਬਣਿਆ।
ਜੀ।
ਜੇ ਕੈਪਟਨ ਨੇ ਬਣੇ ਉਹ ਵੀ ਬਣੇ ਆ।
ਅੱਛਾ।
ਤੇ ਕੱਲੇ ਕਾਰਡਾਂ ਨੂੰ ਚੱਟੀ ਜਾਈਏ ਹੁਣ।
ਅੱਛਾ, ਨਹੀਂ, 1.5 ਸਾਲ ਦੀ ਤੁਹਾਨੂੰ ਕਣਕ ਨਹੀਂ ਮਿਲੀ, ਕਣਕ ਦਾ
2 ਸਾਲ ਹੋ ਗਏ, ਜਦੋਂ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਹ ਸਾਨੂੰ ਕਣਕ ਹੀ ਨਹੀਂ ਮਿਲੀ।
ਜੀ। ਪਿੰਡਾਂ ਦੇ ਵਿੱਚ ਤਾਂ ਆਟਾ ਵੀ ਆ ਗਿਆ, ਪੀਸਿਆ ਪਸਾਇਆ, ਕਣਕ ਵੀ ਆ ਗਈ, ਤੁਸੀਂ ਕਹਿੰਦੇ ਕਣਕ ਨਹੀਂ ਮਿਲਦੀ।
ਡੱਕਾ ਉਹਨੇ ਆਇਆ ਇੱਥੇ।
ਅੱਛਾ।
ਨਾ।
ਲਓ ਜੀ, ਸੁਣ ਲਓ, ਰੋੜੀ ਕਪੂਰੇ ਦੇ ਵਿੱਚ ਕਹਿੰਦੇ ਵੀ ਕਣਕ ਨਹੀਂ ਮਿਲੀ ਜਿਉਂ ਸਰਕਾਰ ਬਣੀ ਹੈ। ਜਿਹੜੀ ਸੈਂਟਰ ਸਰਕਾਰ ਵਾਲੀ ਜਿਹੜੀ ਕਣਕ ਆਉਂਦੀ ਹੈ ਫਰੀ ਵਾਲੀ, ਉਹ ਜ਼ਰੂਰ ਇਹਨਾਂ ਨੂੰ ਮਿਲੀ ਹੈ। ਇਹ ਕਹਿੰਦੇ ਉਹ ਤਾਂ ਮਿਲ ਗਈ ਨਾ?
ਹਾਂ, ਉਹ ਮਿਲ ਗਈ।
ਜਿਹੜੀ ਫਰੀ ਵਾਲੀ ਆ?
ਉਹ ਮਿਲ ਗਈ।
ਹਾਂ, ਫਰੀ ਵਾਲੀ ਕਣਕ ਜ਼ਰੂਰ ਮਿਲ ਗਈ, ਪਰ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਅੱਜ ਪੰਜਾਬ ਸਰਕਾਰ ਨੇ ਦੇਣੀ ਹੁੰਦੀ ਹੈ, ਉਹ ਕਹਿੰਦੇ ਨਹੀਂ ਮਿਲੀ। ਮਾਨ ਸਾਹਿਬ ਤਾਂ ਕਹਿੰਦੇ ਸੀ ਆਟਾ ਦੇਵਾਂਗੇ ਪੀਸਿਆ ਪਸਾਇਆ। ਮਾਨ ਸਾਹਿਬ, ਉਹ ਆਟਾ ਕਿੱਥੇ ਰਹਿ ਗਿਆ ਤੁਹਾਡਾ? ਇਹਨਾਂ ਦਾ ਕਿਉਂ ਨਹੀਂ ਪਹੁੰਚਦਾ? ਇਹ ਮਾਨ ਸਾਹਿਬ ਦਾ ਆਟਾ ਵੀ ਕਹਿੰਦੇ ਸੀ ਆਟਾ ਫਿਰ ਟਾਈਮ ਲੱਗੂ, ਆਟਾ ਬੜਾ ਟਾਈਮ ਲੱਗੂ ਤੁਹਾਨੂੰ।
ਬੜਾ ਲੱਗੂ, ਹੁਣ ਤਾਂ ਕੋਈ ਡੱਕਾ ਨਹੀਂ ਹੈ।
ਦੋ ਸਰਕਾਰਾਂ ਲੰਘ ਜਾਣਗੀਆਂ ਜੀ, ਆਟਾ ਆਉਂਦੇ ਨੂੰ ਤਾਂ ਇੱਥੇ ਤੱਕ।
ਅੱਛਾ। ਦੋ ਸਰਕਾਰਾਂ ਲੰਘ ਜਾਣਗੀਆਂ ਅਜੇ ਆਟਾ ਆਉਂਦੇ ਨੂੰ?
ਹਾਂ, ਹਾਂਜੀ ਹਾਂ।
ਕਿਉਂ, ਕਿਵੇਂ?
ਕੋਈ ਸਹੂਲਤ ਨਹੀਂ ਇੱਥੇ। ਕੱਲ੍ਹ ਹੀ ਸਾਡੀ ਕਣਕ ਦਾ ਕੋਟਾ ਉਹ ਵੀ ਖਤਮ ਕੀਤਾ ਜਾਊਗਾ ਕਣਕ ਇੱਕ ਦਿਨ, ਸਾਰਾ ਕੁਝ ਖਤਮ ਕੀਤਾ ਜਾਂਦਾ ਜੀ ਸਾਡਾ।
ਜੀ।
ਹਾਂਜੀ ਹਾਂ, ਆਹ ਹੀ ਕਹਿਣਾ ਕੁਛ ਚਾਹਣਾ ਹੈ।
ਇਹ ਸਰਕਾਰ ਕਿਹੜੀ ਚੰਗੀ ਲੱਗਦੀ ਹੈ ਤੁਹਾਨੂੰ?
ਸਰਕਾਰ ਤਾਂ ਅਸੀਂ ਤਾਂ ਮੋਦੀ ਨੂੰ ਵੋਟ ਪਾਵਾਂਗੇ ਜੀ, ਅਸੀਂ ਤਾਂ ਦਲ ਹੀ ਬਦਲਾਂਗੇ ਐਤਕੀ ਤਾਂ।
ਅੱਛਾ।
ਹਾਂ।
ਪਹਿਲਾਂ ਕਿਹਨੂੰ ਪਾਉਂਦੇ ਸੀ?
ਪਹਿਲਾਂ ਪਾਉਂਦੇ ਕਿਤੇ ਕਾਂਗਰਸ ਨੂੰ ਪਾਤੀ, ਕਿਤੇ ਬਾਦਲ ਨੂੰ ਪਾਤੀ, ਪਿਛਲੀ ਵਾਰ ਭਗਵੰਤ ਮਾਨ ਨੂੰ ਪਾ ਕੇ ਵੇਖ ਲਿਆ।
ਜੀ।
ਤੇ ਭਗਵੰਤ ਮਾਨ ਨੇ ਵੀ ਕੁਛ ਸਾਡੇ ਪੱਖ ਦੀ ਕੋਈ ਗੱਲ ਨਹੀਂ ਰੱਖਦਾ ਜੀ।
ਜੀ, ਉਹ ਕਹਿੰਦਾ ਗਰੀਬਾਂ ਦੀ ਸਰਕਾਰ ਆ ਇਹ।
ਨਹੀਂ ਜੀ ਨਹੀਂ, ਬਸ ਕਹਿਣ ਦੀਆਂ ਗੱਲਾਂ ਇਹਨਾਂ ਦੀਆਂ।
ਅੱਛਾ।
ਹਾਂ
ਜੀ, ਤੁਹਾਨੂੰ ਕਿਵੇਂ ਲੱਗਦਾ?
ਮੈਨੂੰ ਵਧੀਆ ਲੱਗਦਾ, ਬਸ ਠੀਕ ਆ।
ਕਿਹੜੀ ਸਰਕਾਰ ਚੰਗੀ ਲੱਗਦੀ ਆ?
ਸਰਕਾਰ ਕੋਈ ਵੀ ਨਹੀਂ ਚੰਗੀ ਲੱਗਦੀ।
ਕੋਈ ਵੀ ਨਹੀਂ ਚੰਗੀ ਲੱਗਦੀ? ਨਹੀਂ, ਕੋਈ ਤਾਂ ਚੰਗੀ ਹੋਊਗੀ। ਚਾਰ ਪਾਰਟੀਆਂ, ਚਾਰਾਂ 'ਚ ਕੋਈ ਤਾਂ ਚੰਗੀ ਹੋਊਗੀ, ਸਾਰੀਆਂ ਤਾਂ ਨਹੀਂ ਮਾੜੀਆਂ ਹੁੰਦੀਆਂ।
ਚੰਗੀਆਂ ਸਮਝ ਕੇ ਬਣਾਈਆਂ ਸੀ, ਪਰ ਬਾਅਦ ਚ ਨਹੀਂ ਚੰਗੀਆਂ ਰਹਿੰਦੀਆਂ।
ਅੱਛਾ।
ਬਸ ਵੋਟਾਂ ਪਾ ਕੇ ਆਪਦੇ ਘਰੇ ਬਹਿ ਜਾਂਦੇ ਆ ਜੀ ਬਸ।
ਬਸ ਵੋਟ ਮੋਦੀ ਨੂੰ ਪਾਵਾਂਗੇ ਬਸ।
ਮੈਂ ਉਹੀ ਪੁੱਛਦਾ ਨਾ ਵੀ ਜਿਹਨੂੰ ਮਰਜ਼ੀ ਪਾਓ, ਅਸੀਂ ਤਾਂ ਕੁਝ ਨਹੀਂ ਕਹਿੰਦੇ। ਅਸੀਂ ਇਹ ਨਹੀਂ ਕਹਿੰਦੇ ਮੋਦੀ ਨੂੰ ਨਾ ਪਾਓ, ਕਾਂਗਰਸ ਨੂੰ ਨਾ ਪਾਓ, ਅਕਾਲੀਆਂ ਨੂੰ ਨਾ ਪਾਓ, ਆਮ ਆਦਮੀ, ਜਿੱਥੇ ਮਨ ਕਰਦਾ ਉੱਥੇ ਪਾਓ ਵੋਟ। ਅਸੀਂ ਤਾਂ ਵੈਸੇ ਪੁੱਛਣਾ ਵੀ ਪਾਰਟੀ ਕਿਹੜੀ ਚੰਗੀ ਲੱਗਦੀ ਹੈ ਤੁਹਾਨੂੰ?
ਪਾਰਟੀ ਇਸ ਵਾਰ ਤਾਂ ਬਸ ਮੋਦੀ ਚੁਣਿਆ।
ਅੱਛਾ।
ਵੋਟ ਲਈ ਬਸ, ਹੋਰ ਕੋਈ।
ਉਹ 'ਚ ਖਾਸੀਅਤ ਗੁਣ ਕੀ ਹੈ?
ਗੁਣ ਆਹੀ ਵੀ ਜਿੱਦਾਂ ਕਹਿੰਦੇ ਆ ਵੀ ਸਹੂਲਤਾਂ ਮਿਲੀ ਜਾਂਦੀਆਂ, ਕੁਛ ਆ ਰਹੀਆਂ, ਕੁਛ ਨਹੀਂ ਆ ਰਹੀਆਂ, ਨਹੀਂ ਪਹੁੰਚ ਰਹੀਆਂ, ਵੀ ਦੇਖਦੇ ਆ ਅੱਗੇ ਕੀ ਕਰ ਰਿਹਾ ਹੈਗਾ।
ਅੱਛਾ, ਪੰਜਾਬ ਸਰਕਾਰ ਦੀਆਂ ਜਿਹੜੀਆਂ ਸਰਕਾਰ ਹੁਣ ਆਈ ਹੈ, ਇਹ ਤੋਂ ਤੁਹਾਨੂੰ ਕੋਈ ਸਹੂਲਤ ਨਹੀਂ ਮਿਲੀ ਅਜੇ ਤੱਕ?
ਨਾ, ਬਸ ਆਹ ਕਣਕ ਆ ਗਈ, ਬਸ ਕੱਲੀ ਕਣਕ ਹੀ, ਹੋਰ ਅਜੇ ਤੱਕ ਕੋਈ ਸਹੂਲਤ ਨਹੀਂ।
ਕਿਹੜੀ ਕਣਕ ਮਿਲੀ ਹੈ ਤੁਹਾਨੂੰ? ਸੈਂਟਰ ਇੱਕ ਤਾਂ ਫ੍ਰੀ ਵਾਲੀ ਆਉਂਦੀ ਆ, ਇੱਕ 2 ਰੁਪਏ, ਕਿਹੜੀ ਮਿਲੀ ਹੈ ਤੁਹਾਨੂੰ ਹੁਣ?
ਸੈਂਟਰ ਵਾਲੀ ਮਿਲੀ ਹੈਗੀ।
ਪੰਜਾਬ ਸਰਕਾਰ ਵਾਲੀ ਕਣਕ ਮਿਲੀ ਨਹੀਂ?
ਨਹੀਂ ਮਿਲੀ ਅਜੇ ਤੱਕ।
ਕਿਤੇ ਉਹੀ ਤਾਂ ਨਹੀਂ ਕਹੀ ਜਾਂਦੇ ਵੀ ਜਾਣ ਕੇ ਸਰਕਾਰ ਤੇ ਤਵਾ ਲਾਉਣ ਦੇ ਮਾਰੇ ਕਹੀ ਜਾਂਦੇ ਹੋ?
ਨਹੀਂ ਨਹੀਂ, ਤਵਾ ਲਾਉਣ ਤੇ ਕਿਉਂ, ਜੇ ਮਿਲੀ ਨਹੀਂ ਰਹੀ।
ਤੇ ਬਾਪੂ ਕਿਵੇਂ ਤੈਨੂੰ ਕਿਵੇਂ ਲੱਗਦੀ ਹੈ ਸਰਕਾਰਾਂ? ਤੈਨੂੰ ਮਿਲਦੀ ਜਾਂਦੀ ਹੈ ਕਣਕ ਕੁਣਕ?
ਹਾਂ ਜੀ, ਮਿਲੀ ਜਾਂਦੀ ਹੈ ਕਣਕ।
ਅੱਛਾ, ਪੈਨਸ਼ਨ ਆ ਜਾਂਦੀ ਹੈ?
ਹਾਂ, ਆ ਜਾਂਦੀ ਹੈ ਜੀ।
ਜੀ।
ਵਧੀਆ।
ਬਿੱਲ ਬੁੱਲ ਕਿੰਨਾ ਕੁ ਆਉਂਦਾ?
ਬਿੱਲ ਤਾਂ ਕਿਤੇ 1500 ਆ ਜਾਂਦਾ, ਕਿਤੇ ਵੱਧ ਵੀ ਆ ਜਾਂਦਾ।
ਨਹੀਂ, ਬਿੱਲ ਤਾਂ ਮਾਫ ਆ ਬਾਪੂ ਪਿੰਡਾਂ ਵਾਲੇ ਯਾਰ, ਤੁਸੀਂ ਐਵੇਂ ਕਹੀ ਜਾਂਦੇ।
ਨਹੀਂ।
ਕਿਉਂ?
ਆਉਂਦੇ ਆ ਜੀ।
ਆਉਂਦੇ ਆ?
ਹਾਂ।
ਕਿਵੇਂ, ਐਤਕੀ ਆਇਆ ਕੋਈ ਜਾਂ ਪਿਛਲੇ ਮਹੀਨੇ ਆਇਆ?
ਹਾਂ।
ਕਿੰਨਾ ਆਇਆ?
900 ਰੁਪਈਆ।
900 ਰੁਪਈਆ।
ਹਾਂ।
ਤੇ ਫਿਰ ਜਿਹੜੀ 400 ਯੂਨਿਟ ਮਾਨ ਸਾਹਿਬ ਕਹਿੰਦੇ ਸੀ ਵੀ ਫ੍ਰੀ ਹੈ, ਕਿਤੇ ਜ਼ਿਆਦਾ ਤਾਂ ਨਹੀਂ ਮਚਾਈ ਜਾਂਦੇ ਘਰੇ? ਹੀਟਰ ਹੂਟਰ ਲਾਈ ਲਾਈ ਬੈਠੇ ਹੋ ਘਰੇ?
ਨਾ, ਕੁਛ ਨਹੀਂ ਲੱਗਿਆ ਜੀ ਸਾਡੇ।
ਅੱਛਾ। ਅੱਛਾ, ਕਿੰਨੇ
ਕੱਲੀਆਂ ਲਾਈਟਾਂ ਹੀ ਜਗਦੀਆਂ ਹੁੰਦੀਆਂ, ਉਹ ਮੁੜ ਕੇ ਹੋਰ ਕੀ।
ਕਿਵੇਂ ਲੱਗਦਾ ਸਰਕਾਰਾਂ ਦਾ ਤੁਹਾਨੂੰ ਹੁਣ, ਜਿਹੜੇ ਸਰਕਾਰਾਂ ਜਾਣੀ ਕਿ ਲੋਕ ਸਭਾ ਦੇ ਇਲੈਕਸ਼ਨ ਆ ਗਏ ਆ ਹੁਣ, ਜਾਣੀ ਕਿ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਖੜੇ ਕਰਤੇ ਆ।
ਹਾਂਜੀ ਹਾਂਜੀ।
ਅਕਾਲੀ ਕਹਿੰਦੇ ਅਸੀਂ ਕੰਮ ਬਹੁਤ ਕੀਤਾ ਹੈ, ਕਾਂਗਰਸ ਕਹਿੰਦੀ ਅਸੀਂ ਬਹੁਤ ਕੰਮ ਕੀਤਾ ਹੈ, ਬੀਜੇਪੀ ਵਾਲੇ ਕਹਿੰਦੇ ਅਸੀਂ ਬਹੁਤ ਕੀਤਾ, ਆਮ ਆਦਮੀ ਕਹਿੰਦੇ ਅਸੀਂ ਕੰਮ ਬਹੁਤ ਕੀਤਾ।
ਕਾਲੀਆਂ ਨੇ ਕੀਤਾ ਜੀ ਤਾਂ ਕੋਈ ਨਹੀਂ ਉਹਨਾਂ ਕਰਦੇ।
ਤੁਹਾਡੇ ਕਿੰਨਾ ਕੁ ਵਿਕਾਸ ਇੱਥੇ ਹੋ ਰਿਹਾ?
ਸਾਨੂੰ ਤਾਂ ਅਕਾਲੀ ਚੰਗੇ ਲੱਗਦੇ ਆ।
ਅੱਛਾ
ਹਾਂ, ਕੋਈ ਨਹੀਂ ਆ, ਪਹਿਲਾਂ ਸਭ ਡੀਚੀਆਂ ਵੀਚੀਆਂ ਵਾਲੇ ਆ ਜੀ।
ਜੀ।
ਜਿਹੜਾ ਅਕਾਲੀਆਂ ਨੇ ਕੰਮ ਕੱਢਣਾ ਉਹ ਅਕਾਲੀ ਕੱਢਦੇ ਆ।
ਅੱਛਾ।
ਪਹਿਲਾਂ ਦਾਲ ਆਉਂਦੀ ਸੀ, ਮਿੱਟੀ ਦਾ ਤੇਲ ਆਉਂਦਾ ਸੀ, ਹੁਣ ਕੀ ਆਉਂਦਾ ਤਾਂ ਸਰੋਂ ਦਾ ਨਹੀਂ ਵੇਖਣ ਨੂੰ ਦਿੰਦੇ।
ਅੱਛਾ।
ਪਹਿਲਾਂ ਕਿਲੋ ਕਿਲੋ 2-2 ਕਿਲੋ ਦਾਲ ਮਿਲਦੀ ਸੀ, ਸਹਾਇਤਾ ਕਰਦੇ ਸੀ ਗਰੀਬ ਬੰਦੇ ਦੀ, ਤੇ ਹੁਣ ਕੋਈ ਪੁੱਛਦਾ ਨਹੀਂ।
ਅੱਛਾ। ਜੀ। ਜੀ।
ਅਕਾਲੀਆਂ ਦੀ ਇਹ ਸਰਕਾਰ ਪੂਰੀ ਟੌਪ ਦੀ ਹੈ ਜੀ।
ਜੀ।
ਹੁਣ ਨਹੀਂ ਕੋਈ ਪੁੱਛਦਾ ਇੱਥੇ, ਜਿਹੜਾ ਕਿਹੜਾ ਪਹਿਲਾਂ ਝੰਡੇ ਲੈ ਕੇ ਚੱਕੀ ਫਿਰਦੇ ਸੀ, ਅਸੀਂ ਐਂ ਕਰ ਦਾਂਗੇ, ਜਿਉਂ ਕਰ ਦਾਂਗੇ, ਮਰੇ ਮਰਗ ਤੇ ਨਹੀਂ ਆਉਂਦੇ ਬਾਅਦ ਚ ਇਹ ਕੋਈ ਪਤਾ ਲੈਣ ਵੀ ਇਹਨਾਂ ਦਾ ਮਰਿਆ ਚੱਲ ਜਾ ਹੀ ਅੱਗੇ।
ਜੀ। ਅੱਛਾ। ਅੱਛਾ। ਜੀ।
ਜਿਹੜਾ ਅਕਾਲੀ ਸੇਫਟੀ ਵਾਲੇ ਅਕਾਲੀ ਜਮਾਂ ਸਰਕਾਰ ਚੋਟੀ ਦੀ ਸਰਕਾਰ ਆ ਸਾਡੇ ਲਈ।
ਜੀ ਜੀ।
ਕੋਈ ਨਹੀਂ ਹੁਣ ਕਾਂਗਰਸ ਕੋਈ ਝਾੜੂ ਫੇਰ ਗਏ ਸਾਰੇ, ਸਭ ਫੇਰਤਾ ਝਾੜੂ, ਭਾਵੇਂ ਕਣਕ ਹੁੰਦੀ ਉਹ ਵੀ ਗਈ, ਬਸ ਦੂਜੀ ਮਿਲਦੀ ਆ ਫ੍ਰੀ ਵਾਲੀ।
ਅੱਛਾ। ਜੀ। ਜੀ। ਅੱਛਾ।
ਉਹਦੇ ਨਾਲ ਤੈਨੂੰ ਪਤਾ 75 ਕਿਲੋ ਆਉਂਦੀ ਆ ਪੰਜ ਜਣਿਆਂ ਦੀ, ਸਾਲ ਦੀ ਕਿੰਨੀ ਖਾ ਜਾਂਦਾ ਬੰਦਾ ਪੰਜ ਜਣੇ।
ਜੀ। ਜੀ।
ਅਕਾਲੀ ਸਹਾਇਤਾ ਪੂਰੀ ਕਰਦੇ ਜੀ।
ਅੱਛਾ।
2 ਕਿਲੋ ਦਾਲ ਦਾ ਪੈਕਟ, ਮਿੱਟੀ ਦਾ ਤੇਲ, ਬਹੁਤ ਕੁਛ ਬਣਦਾ ਹੀ ਉਦੋਂ, ਤੇ ਛੋਲੇ ਮਿਲਨੇ।
ਜੀ। ਨਾਲੇ ਕਹਿੰਦੇ ਅਕਾਲੀਆਂ ਨੇ ਲੁੱਟਿਆ ਬਹੁਤ ਆ।
ਲੁੱਟਿਆ ਉਹਦਾ ਜਿਹੜੇ ਹੁਣ ਆ ਚੰਗਾ ਕਰਕੇ ਇਹ ਤਾਂ ਆਪ ਜਾਉਣੇ ਮੁੰਡੇ ਨੂੰ ਤੀਆਂ ਲੁੱਟ ਕੇ ਸਾਰਾ ਕੁਝ ਲਏ।
ਕਿਹੜੇ? ਕਿਵੇਂ?
ਤੇ ਹੋਰ ਇਹ ਝਾੜੂ ਵਾਲੇ ਸਾਰਾ ਕੋਈ ਹੁੰਝਾ ਹੀ ਫੇਰਤਾ।
ਨਹੀਂ ਨਹੀਂ, ਝਾੜੂ ਵਾਲੇ ਕੰਮ ਬਹੁਤ ਕਰ ਰਹੇ ਆ, ਉਹ ਕਹਿੰਦੇ
ਮੈਂ ਤਾਂ ਦੀਦਾ ਨਹੀਂ, ਸਾਡਾ ਤਾਂ ਕਿਸੇ ਨੇ ਕੀਤਾ ਨਹੀਂ ਜੀ।
ਜੀ। ਉਹ ਕਹਿੰਦੇ ਹਾਂ।
ਸਾਡਾ ਤਾਂ ਕੋਈ ਛੱਤ ਨਹੀਂ ਬਦਲ ਕੇ ਗਿਆ, ਟੀਨਾਂ ਪਾਈਆਂ ਉਹੀ ਚੁੰਦੀਆਂ ਗਰੀਬ ਦੀਆਂ।
ਅੱਛਾ।
ਹਾਂ, ਕਹਿੰਦੇ ਵੀ ਅਸੀਂ ਟਾਇਲ ਬੱਤਾਂ ਪਾ ਦਾਂਗੇ, ਫਲੈਸ਼ਾਂ ਬਣਾ ਦਾਂਗੇ, ਸਾਡੀ ਕਿਸੇ ਨੇ ਕੋਈ ਇੱਟਾਂ ਵਾਲੀ ਆ ਉਹੀ ਪੱਲੀ ਬਾਰ ਚ।
ਨਹੀਂ, ਹੁਣ ਇਲੈਕਸ਼ਨ ਆ ਗਏ, ਫਿਰ ਹੁਣ ਘਰਾਂ 'ਚ ਵੋਟਾਂ ਲੈਣ ਆਉਣਗੇ।
ਹਾਂ, ਆਹ ਯਾਰ, ਅਸੀਂ ਤਾਂ ਅੱਖਾਂ ਮੀਚ ਗਏ, ਅਸੀਂ ਤਾਂ ਧੱਕੇ ਨਾਲ ਮੋੜਾਂਗੇ, ਅਕਾਲੀਆਂ ਨੂੰ ਹੱਕ ਜੋੜ ਕੇ ਪਾਵਾਂਗੇ।
ਅੱਛਾ।
ਅਕਾਲੀਆਂ ਨੂੰ ਟੌਪ ਦੀ ਸਰਕਾਰ ਆਈ, ਅਕਾਲੀਆਂ ਨੂੰ ਬਚਾ ਤਾਂ ਲੈਂਦੇ ਕਿਸੇ ਗਰੀਬ ਨੂੰ।
ਹੂੰ।
ਇੱਥੇ ਕਿਸੇ ਨੂੰ ਕੋਈ ਥਾਣੇ ਲਾਈਏ ਨੱਕਾ ਤੇ ਕੋਈ ਪਿੱਛੇ ਨਹੀਂ ਜਾਂਦਾ।
ਹੂੰ। ਤੇ ਅਕਾਲੀ ਪਿੱਛੇ ਜਾ ਵੜਦੇ ਆ।
ਪਹਿਲਾਂ ਅਕਾਲੀ ਸਹਾਇਤਾ ਤਾਂ ਕਰਦੇ ਆ ਬੰਦੇ ਦੀ ਵੀ, ਇਹ ਰੱਖਦੇ ਤਾਂ ਹੈ ਵੀ ਇਹਨਾਂ ਨੇ ਵੋਟ ਪਾਈ ਆ ਸਾਨੂੰ।
ਅੱਛਾ।
ਅਕਾਲੀਆਂ ਦੀ ਆਹ ਸੇਫਟੀ ਆ,
ਅਕਾਲੀਆਂ ਨੂੰ ਵੋਟ ਪਾਈ ਦਾ ਜਾਣੀ ਕਿ ਕੀਮਤ ਪੈਂਦੀ ਤੁਹਾਡੀ ਜੀ।
ਕੀਮਤ ਪੈਂਦੀ ਪੈਂਦੀ ਆ।
ਅੱਛਾ।
ਹਾਂ, ਇਹ ਕੋਈ ਹੋਊਗਾ ਜੇ ਕੋਈ ਪਿੱਛੇ ਨਾ ਆਏ, ਕੋਈ ਨਹੀਂ ਤੁਰਦਾ।
ਜੀ। ਨਹੀਂ ਨਹੀਂ, ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਵਧੀਆ ਆਈ ਸੀ, ਜਾਣੀ ਕਿ ਚਿੱਟਾ ਦਾ ਖਤਮ ਕਰਤਾ ਉਹਨਾਂ ਨੇ ਪਿੰਡਾਂ ਚੋਂ।
ਹਾਂ, ਚਿੱਟਾ ਹੁਣ ਵਧਿਆ
ਕਿਉਂ?
ਹੈ।
ਕਿਵੇਂ?
ਲੈ, ਮੈਂ ਕੋਈ ਪੁੱਛਦਾ ਹੀ ਨਹੀਂ,
ਵੀ ਚਿੱਟਾ ਹੈ ਨਹੀਂ ਕਿ ਤੇਰਾ ਕਹਿੰਦਾ ਭਾਵ ਖਤਮ ਹੋ ਗਿਆ?
ਮੈਂ ਤਾਂ ਦੀਂਦਾ ਨਹੀਂ ਕਿੱਥੇ ਹੈਗਾ।
ਨਹੀਂ ਹਾਂ।
ਨਹੀਂ ਹੈਗਾ ਵੀ ਆ, ਅੱਜ ਕੱਲ ਉਹਦੀ ਸੌਂਦੀ ਆ, ਗਾਂਧੀ ਦੀ ਚੱਲਦੀ ਆ।
ਗਾਂਧੀ ਦੀ?
ਹਾਂ।
ਗਾਂਧੀ ਦਾ ਕਦੋਂ ਦਾ ਮਰ ਗਿਆ?
ਗਾਂਧੀ ਨੋਟ ਦੀ ਚੱਲਦੀ ਆ, ਗਾਂਧੀ ਕਿਹੜਾ ਮੈਂ ਜਾਵੜਿਆ ਕਿਤੋਂ।
ਅੱਛਾ ਅੱਛਾ।
ਗਾਂਧੀ ਨੋਟ ਦੀ ਚੱਲਦੀ।
ਗਾਂਧੀ ਵਾਲੇ ਨੋਟ ਦੀ ਚੱਲਦੀ ਆ।
ਹਾਂ, ਨੋਟ ਆ।
ਅੱਛਾ।
ਗਾਂਧੀ ਦੀ ਚੱਲਦੀ ਆ ਬਸ, ਗਾਂਧੀ ਦੇ ਜਿਹੜਾ ਕੋਈ ਮਰਜ਼ੀ ਕਰਾ ਲਾ। ਹੁਣ ਮੇਰੇ ਕੋਲੇ ਹੋਵੇ ਲੱਖ ਰੁਪਇਆ, ਮੈਂ ਤਾਂ ਜਿੰਨੇ ਮਰਜ਼ੀ ਕੰਮ ਕਰਾ ਲਾ।
ਅੱਛਾ।
ਤੇ ਹੁਣ ਜੇਬ 'ਚ ਧੇਲਾ ਨਹੀਂ ਕਰਦੀ, ਮੇਲਾ ਮੇਲਾ ਨਹੀਂ ਬਸ।
ਯਾਰ, ਤੂੰ ਕਹਿੰਦਾ ਤੂੰ ਉਹ ਤਾਂ ਕਹਿੰਦੇ ਰਿਸ਼ਵਤ ਬੰਦ ਹੋ ਗਈ।
ਕੌਣ ਕਹਿੰਦੇ?
ਸਰਕਾਰ ਕਹਿੰਦੀ ਰਿਸ਼ਵਤ ਚੱਲਦੀ ਨਹੀਂ, ਤੂੰ ਕਹੀ ਨਾ ਵੀ ਰਿਸ਼ਵਤ
ਲੈਂਦੇ ਆ ਮੈਥੋਂ ਭਾਵੇਂ ਮੈਂ ਲੈਂਦੇ ਕਿਉਂ ਨਹੀਂ? ਦੱਸ ਮੈਨੂੰ ਕਿਹੜਾ ਨਹੀਂ ਲੈਂਦਾ?
ਕੌਣ ਲੈਂਦਾ ਦੱਸ?
ਸਾਰੇ ਹੀ ਲੈਂਦੇ ਆ।
ਉਹ ਨਹੀਂ ਨਹੀਂ, ਰਿਸ਼ਵਤ ਬੰਦ ਹੈ, ਕੋਈ ਰਿਸ਼ਵਤ ਨਹੀਂ ਲੈਂਦਾ ਸਰਕਾਰ।
ਥਾਣੇ 'ਚ ਮੁੰਸ਼ੀ ਲਈ ਜਾਂਦਾ, ਸੈਕਟਰ ਸਰਕਾਰ ਸਾਰਾ ਕੁਝ ਲੁੱਟੀ ਜਾਂਦੀ, ਉਹੀ ਕੰਮ ਆ। ਉਹ ਤੋਂ ਵੱਧ ਗਿਆ, ਵਾਧਾ ਹੁੰਦਾ ਕੰਮ, ਘਟਦਾ ਨਹੀਂ ਹੁੰਦਾ।
ਜੀ।
ਸਰਕਾਰਾਂ ਦਾ ਕੰਮ ਆ।
ਅੱਛਾ।
ਐਵੇਂ ਥੋੜੀ ਬਣਾਈ ਸਰਕਾਰ।
ਅੱਛਾ ਅੱਛਾ।
ਹਾਂ, ਇਹ
ਫਿਰ ਹੁਣ ਸਰਕਾਰ ਕਿਹਦੀ ਲੈ ਕੇ ਆਉਂਗੇ ਹੁਣ?
ਕਾਲੀ ਦੀ ਆਊਗੀ, ਆਪਾਂ ਤਾਂ ਕਾਲੀ ਨੂੰ ਪਾਵਾਂਗੇ, ਦੋਵਾਂ ਨੂੰ ਹੋਰ ਕਹਿ ਕੇ ਪਵਾਉਂਗਾ ਮੈਂ ਤਾਂ।
ਅੱਛਾ, ਉਹ ਪਾ ਦੇਣਗੇ ਤੇਰੇ ਪਿੱਛੇ ਲੱਗ ਕੇ? ਜਦੋਂ ਕੰਮ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਨੇ ਕਰੇ ਹੋਇਆ, ਉਹਨਾਂ ਦੇ ਤੇਰੇ ਪਿੱਛੇ ਲੱਗ ਕੇ ਵੋਟ ਪਾਉਣਗੇ ਉਹ?
ਪਾਉਣਗੇ, ਅਸੀਂ ਪਵਾਵਾਂਗੇ ਯਾਰ। ਯਾਰ ਕਾਹਦਾ ਜਿਹੜਾ ਯਾਰ ਆ ਵੋਟ ਨਹੀਂ ਪਾ ਸਕਿਆ, ਯਾਰ ਕਾਹਦਾ ਫਿਰ?
ਅੱਛਾ, ਜੇ ਯਾਰ ਨੇ ਕਹਿੰਦਾ ਤੂੰ ਮੇਰੇ ਪਿੱਛੇ ਲੱਗ ਕੇ ਪਾ ਫਿਰ?
ਕਿੱਥੇ ਯਾਰ, ਅਸੀਂ ਟੀਮ ਆ ਸਾਡੀ।
ਅੱਛਾ।
ਲੈ ਉਹ ਨਹੀਂ ਸਾਡਾ ਵੀ ਆ ਖਿੱਲਰ ਗਿਆ, ਲਿੱਲਰ ਗਿਆ।
ਅੱਛਾ।
ਜਿਹੜੀ ਗੱਲ ਕਹਿ ਦੀ ਕਹਿ ਦੀ।
ਜੇ ਇੱਕ ਯਾਰ ਨੇ ਕਹਿੰਦਾ ਦੂਜੇ ਯਾਰ ਪਿੱਛੇ ਵੋਟ ਪਾ ਦੂਗਾ?
ਪਾ ਦੂਗਾ। ਜਾ ਯਾਰ, ਇੱਥੇ ਬੰਦਾ ਮਾਰਨ ਨੂੰ ਤਿਆਰ ਆ ਯਾਰ, ਯਾਰਾਂ ਖਾਤਰ ਜਾ ਯਾਰ।
ਯਾਰਾਂ ਯਾਰੀ ਪਿੱਛੇ ਜਾਂਦੇ ਆ।
ਹਾਂ, ਪਰ ਜਾਨੇ ਖਾਸ ਪਿੱਛੇ ਆ।
ਅੱਛਾ।
ਲੰਡੂ ਪਿੱਛੇ ਹੀ ਬਾਹ ਨਹੀਂ ਦਿੰਦੇ।
ਅੱਛਾ।
ਜਾਨੇ ਖਾਸ ਪਿੱਛੇ ਆ।
ਅੱਛਾ।
ਹਾਂ।
ਜਿਹੜਾ ਖਾਸ ਮਿੱਤਰ ਹੈ।
ਖਾਸ ਆ ਜਿਹੜਾ ਯਾਰੀ, ਜਿਹਨੇ ਯਾਰੀ ਭਰਾ ਵਾਲੀ ਆ।
ਠੀਕ ਆ।
ਅੱਜ ਕੱਲ ਤਾਂ ਯਾਰੀ ਲਾਈ ਪੈਣੀ, ਉਹ ਆਪਦੀ ਥਾਲੀ 'ਚ ਹੀ ਖਾ ਕੇ ਅਗਲਾ ਕਰੀ ਜਾਂਦਾ ਆਰਾਮ।
ਅੱਛਾ।
ਕੋਈ ਹੁੰਦਾ ਖਾਸ।
ਚਲੋ, ਧੰਨਵਾਦ, ਧੰਨਵਾਦ ਬਾਈ ਨੇ। ਬਾਈ ਕਹਿੰਦਾ ਵੀ ਸਾਡੇ ਤਾਂ ਕਾਲੀਆਂ ਨੇ ਕੰਮ ਕਰਿਆ ਤੇ ਅਸੀਂ ਤਾਂ ਕਾਲੀਆਂ ਨੂੰ ਵੋਟ ਪਾਵਾਂਗੇ। ਜਿਹੜੀ ਸਾਨੂੰ ਕਣਕ ਆ ਰਹੀ ਹੈ, ਜਾਣੀ ਕਿ ਪੰਜਾਬ ਸਰਕਾਰ ਵਾਲੀ ਨਹੀਂ ਆ ਰਹੀ, ਜਾਣੀ ਕਿ ਸੈਂਟਰ ਸਰਕਾਰ ਵਾਲੀ ਕਣਕ ਆ ਜਿਹੜੀ ਸਾਨੂੰ ਉਹੀ ਆਉਂਦੀ ਆ। ਕਾਲੀ ਸਾਡੇ ਨਾਲ ਖੜਦੇ ਸੀ, ਕਾਲੀ ਸਾਨੂੰ ਜੇ ਕੋਈ ਥਾਣੇ ਫੜ ਲੈਂਦਾ ਸੀ ਤੇ ਛੁਡਾ ਲਿਆਉਂਦੇ ਸੀ, ਜੇ ਕੋਈ ਹੋਰ ਕੰਮ ਹੁੰਦਾ ਸੀ ਤੇ ਕਾਲੀ ਸਾਡੇ ਨਾਲ ਜਾਂਦੇ ਸੀ। ਸਾਡੇ ਤਾਂ ਉਹੀ ਗਰੀਬਾਂ ਦੇ ਸਿਰ ਤੇ ਜਾਣੀ ਕਿ ਜਿਹੜੀਆਂ ਟੀਨਾਂ ਪਾਈਆਂ ਉਹੀ ਪਈਆਂ, ਅਜੇ ਤੱਕ ਸਾਨੂੰ ਕੋਈ ਸਹੂਲਤ ਨਹੀਂ ਮਿਲੀ।